ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Bhullar coaching classes ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਭਗਤ ਨਾਮਦੇਵ ਜੀ ਦੇ ਜੀਵਨ ਦੇ ਇਤਿਹਾਸ ਬਾਰੇ। ਅੱਜ ਆਪਾਂ ਚਰਚਾ ਕਰਾਂਗੇ ਭਗਤ ਨਾਮਦੇਵ ਜੀ ਦੇ ਬਜ਼ੁਰਗ ਕਿੱਦਾਂ ਦੇ ਸੀ ਤੇ ਉਹਨਾਂ ਦਾ ਜਨਮ ਕਦੋਂ ਤੇ ਕਿਹੜੇ ਹਾਲਾਤਾਂ ਵਿੱਚ ਹੋਇਆ। ਭਗਤ ਨਾਮਦੇਵ ਜੀ ਦਾ ਜਨਮ ਮਹਾਰਾਸ਼ਟਰ ਪ੍ਰਾਂਤ ਦੇ ਮਸ਼ਹੂਰ ਨਗਰ ਪੰਢਰਪੁਰ ਵਿਖੇ ਹੋਇਆ ਅਤੇ ਆਪਣੀ ਆਯੂ ਦਾ ਬਹੁਤ ਸਮਾਂ ਆਪ ਨੇ ਇੱਥੇ ਹੀ ਬਤੀਤ ਕੀਤਾ। ਆਪ ਦੇ ਪਿਤਾ ਪਿਤਾਮਾ ਇੱਥੋਂ ਦੇ ਅਸਲੀ ਵਸਨੀਕ ਨਹੀਂ ਸਨ, ਬਲਕਿ ਉਹਨਾਂ ਦਾ ਜੱਦੀ ਪਿੰਡ ਸ਼ੋਲਾਪੁਰ ਦੇ ਜ਼ਿਲ੍ਹੇ ਵਿੱਚ ਨਰਸੀ ਬਾਮਨੀ ਕਰਹਾੜ ਵਿੱਚ ਕ੍ਰਿਸ਼ਨਾ ਨਦੀ ਦੇ ਕਿਨਾਰੇ ਸੀ। ਆਮ ਲੋਕ ਇਹਨਾਂ ਦੀ ਜਾਤ ਸਿੱਪੀ ਦੇ ਨਾਂ ਨਾਲ ਬੁਲਾਉਂਦੇ ਸਨ, ਪਰ ਅਸਲ ਵਿੱਚ ਉਹਨਾਂ ਦੀ ਜਾਤ ਕੁਸ਼ੱਤਰੀ ਅਥਵਾ ਛੱਤਰੀ ਜਾਂ ਖੱਤਰੀ ਸੀ ਤੇ ਉਹ ਵਪਾਰ ਦਾ ਕੰਮ ਕਰਦੇ ਸਨ। ਭਗਤ ਜੀ ਦੇ ਪੜਦਾਦੇ ਦੇ ਬਾਬਾ ਸ਼੍ਰੀ ਹਰਸ਼ੇਠ ਜੀ ਬਾਲ ਅਵਸਥਾ ਤੋਂ ਹੀ ਪ੍ਰੇਮ ਦੇ ਪੁਤਲੇ ਅਤੇ ਧਰਮ ਦੀ ਮੂਰਤ ਸਨ। ਆਪ ਆਪਣੇ ਨਿਤਨੇਮ ਵਿੱਚ ਦ੍ਰਿੜ ਅਤੇ ਪੂਰੇ ਭਜਨੀਕ ਸਨ। ਆਪ ਹਰ ਵਰ੍ਹੇ ਸ਼੍ਰੀ ਪੰਢਰਪੁਰ ਦੀ ਅਸ਼ਟਾ ਅਸਾਢੀ ਕੱਤਕ ਦੀ ਵਾਰੀ ਦਿਆ ਕਰਦੇ ਸਨ। ਜਦ ਇਹਨਾਂ ਦੀ ਅਵਸਥਾ ਬਹੁਤ ਬਿਰਧ ਹੋ ਗਈ, ਤਦੋਂ ਵੀ ਆਪ ਇਸ ਧਰਮ ਦੇ ਨਿਯਮ ਦੀ ਪਾਲਣਾ ਕਰਦੇ ਰਹੇ। ਇੱਕ ਸਾਲ ਉਹ ਆਪਣੇ ਇਸ ਧਰਮ ਨਿਯਮ ਨੂੰ ਨਿਭਾਉਣ ਲਈ ਸ਼੍ਰੀ ਪੰਢਰਪੁਰ ਦੇ ਮੰਦਰ ਦੀ ਯਾਤਰਾ ਕਰਨ ਗਏ। ਉੱਥੇ ਹੀ ਆਪਣੇ ਇਸ਼ਟ ਦੇਵ ਦੇ ਚਰਨਾਂ ਵਿੱਚ ਸਮਾ ਗਏ। ਉਕਤ ਬਾਬਾ ਜੀ ਦੇ ਸਪੁੱਤਰ ਸ਼੍ਰੀ ਗੋਪਾਸ਼ ਗੋਪਾਲ ਸੇਠ ਜੀ ਆਪਣੇ ਪਿਤਾ ਦੀ ਤਰ੍ਹਾਂ ਇੱਕ ਤਕੜੇ ਵਪਾਰੀ ਸਨ, ਪਰ ਉਹਨਾਂ ਦਾ ਕੰਮਕਾਰ ਇੰਨਾ ਵੱਧ ਗਿਆ ਸੀ ਕਿ ਉਹਨਾਂ ਨੂੰ ਸ਼੍ਰੀ ਪੰਢਰਪੁਰ ਦੇ ਮੰਦਰ ਦੀ ਯਾਤਰਾ ਜਾਣ ਦੀ ਵੇਹਲ ਹੀ ਨਹੀਂ ਸੀ ਮਿਲਦੀ। ਆਪਣੇ ਪੂਜਯ ਪਿਤਾ ਜੀ ਦੇ ਦੇਹਾਂਤ ਤੋਂ ਪਿੱਛੋਂ ਉਹ ਕਿਸੇ ਸਾਲ ਵੀ ਸ਼੍ਰੀ ਪੰਢਰਪੁਰ ਦੀ ਯਾਤਰਾ ਨੂੰ ਨਾ ਜਾ ਸਕੇ। ਇਸ ਸਮੇਂ ਵਾਹਿਗੁਰੂ ਦਾ ਭਾਣਾ ਐਸਾ ਵਰਤਿਆ ਕਿ ਗੋਪਾਲ ਸੇਠ ਜੀ ਦੀ ਧਰਮ ਪਤਨੀ ਅਤੇ ਵੱਡਾ ਪੁੱਤਰ ਰਘੂ ਸੇਠ ਥੋੜ੍ਹੇ ਹੀ ਦਿਨਾਂ ਦੀ ਵਿੱਥ ਪਰ ਦੋਵੇਂ ਹੀ ਕਾਲ ਵਸ ਹੋ ਗਏ। ਇਸ ਅਚਾਨਕ ਖੇਦ ਨੇ ਇਹਨਾਂ ਦੇ ਦਿਲ ਪਰ ਬੜੀ ਸਖਤ ਸੱਟ ਮਾਰੀ ਤੇ ਉਹਨਾਂ ਨੇ ਅਨੁਭਵ ਕੀਤਾ ਕਿ ਮੈਂ ਆਪਣੇ ਪਿਤਾ ਜੀ ਦੇ ਸੁਰਗਵਾਸ ਹੋਣ ਤੋਂ ਪਿੱਛੋਂ ਸ਼੍ਰੀ ਪੰਡ ਪੰਢਰਪੁਰ ਦੇ ਮੰਦਰ ਦੀ ਵਾਰੀ ਨਹੀਂ ਦੇ ਸਕਿਆ। ਇਸੇ ਹੀ ਅਵਗਿਆ ਕਰਕੇ ਸ਼੍ਰੀ ਠਾਕੁਰ ਜੀ ਦੀ ਕਰੋਪੀ ਨਾਲ ਇਹ ਦੋਵੇਂ ਸਰੀਰ ਬਿਨਸ ਗਏ ਹਨ। ਇਹ ਵਿਚਾਰ ਦੀ ਲਹਿਰ ਨੇ ਉਹਨਾਂ ਦੇ ਹਿਰਦੇ ਨੂੰ ਧਰਮ ਵੱਲ ਮੋੜਿਆ, ਜਿਸ ਪਰ ਉਹਨਾਂ ਹੁਣ ਪ੍ਰਣ ਕਰ ਲਿਆ ਕਿ ਆਪਣੇ ਸਵਰਗਵਾਸੀ ਪਿਤਾ ਦੀ ਤਰ੍ਹਾਂ ਹਰ ਸਾਲ ਸ੍ਰੀ ਪੰਢਰਪੁਰ ਜੀ ਦੇ ਦਰਸ਼ਨਾਂ ਨੂੰ ਜਾਇਆ ਕਰਾਂਗਾ। ਸੋ ਇਹ ਬਜ਼ੁਰਗ ਅੰਤ ਸਮੇਂ ਤੱਕ ਇਹ ਧਰਮ ਨਿਯਮ ਨਿਭਾਉਂਦੇ ਹੋਏ ਵਿਠਲ ਜੀ ਦੇ ਮੰਦਰ ਦੀ ਯਾਤਰਾ ਲਈ ਹਰ ਸਾਲ ਜਾਂਦੇ ਰਹੇ।
ਇਹ ਆਪਣੇ ਅੰਤ ਸਮੇਂ ਆਪਣੇ ਪੁੱਤਰ ਸ਼੍ਰੀ ਗੋਬਿੰਦ ਸੇਠ ਜੀ ਨੂੰ ਇਸ ਨਿਯਮ ਦੀ ਪਾਲਣਾ ਕਰਨ ਦੀ ਤਾਕੀਦ ਕਰ ਗਏ। ਸ਼੍ਰੀ ਗੋਬਿੰਦ ਸੇਠ ਜੀ ਹਰ ਸਾਲ ਸ਼੍ਰੀ ਪੰਢਰਪੁਰ ਦੀ ਯਾਤਰਾ ਜਾਣ ਸਮੇਂ ਆਪਣੇ ਪੁੱਤਰ ਨਰਹਰ ਸੇਠ ਜੀ ਨੂੰ ਬਾਲ ਅਵਸਥਾ ਤੋਂ ਹੀ ਨਾਲ ਲੈ ਜਾਇਆ ਕਰਦੇ ਸਨ। ਇਸ ਲਈ ਇਹਨਾਂ ਦੀ ਰੁਚੀ ਸ਼ੁਰੂ ਤੋਂ ਹੀ ਧਰਮ ਵੱਲ ਲੱਗ ਗਈ ਤੇ ਅਵਸਥਾ ਦੇ ਨਾਲ-ਨਾਲ ਉਹ ਵੀ ਪ੍ਰਫੁੱਲਿਤ ਹੁੰਦੀ ਗਈ। ਪਿਤਾ ਦੇ ਚਲਾਣੇ ਪਿੱਛੋਂ ਨਰਹਰ ਸੇਠ ਜੀ ਆਪਣੇ ਧਰਮ ਨਿਯਮ ਵਿੱਚ ਐਨੇ ਪਰਪੱਕ ਹੋ ਗਏ ਕਿ ਉਹ ਸਾਲ ਦੀ ਹਰ ਥਾਂ ਹਰ ਮਹੀਨੇ ਸ਼੍ਰੀ ਪੰਢਰਪੁਰ ਦੇ ਮੰਦਰ ਦੀ ਯਾਤਰਾ ਨੂੰ ਜਾਣ ਲੱਗ ਪਏ। ਇਹ ਆਪਣੇ ਇਸ ਮਾਸਕ ਨਿਯਮ ਦੇ ਨਾਲ ਦੋ ਪੰਢਰਪੁਰ ਦੀ ਯਾਤਰਾ ਗਏ ਹੋਏ ਦੁਕਾਨ ਲਈ ਸੌਦਾ ਸੂਤ ਵੀ ਖਰੀਦ ਲਿਆਇਆ ਕਰਦੇ ਸੀ। ਸ੍ਰੀ ਨਰਹਰ ਸੇਠ ਜੀ ਦੇ ਐਨੇ ਧਰਮ ਧਾਰਨੀ ਅਤੇ ਨਿਤਨੇਮ ਵਿੱਚ ਪੱਕੇ ਹੋਣ ਦੇ ਕਾਰਨ ਇਹਨਾਂ ਦੇ ਸਪੁੱਤਰ ਸ਼੍ਰੀ ਦਾਮ ਸੇਠ ਜੀ ਸ਼੍ਰੀ ਨਾਮਦੇਵ ਜੀ ਪੂਜਯ ਪਿਤਾ ਕੇਵਲ ਦੋ ਸਾਲਾਂ ਦੀ ਅਵਸਥਾ ਵਿੱਚ ਹੀ ਸ਼੍ਰੀ ਵਿਠਲ ਜੀ ਦਾ ਸਿਮਰਨ ਕਰਨ ਲੱਗ ਪਏ। ਇਸ ਬਾਲਕ ਦੀ ਅਵਸਥਾ ਜਿਉਂ-ਜਿਉਂ ਵੱਡੀ ਹੁੰਦੀ ਗਈ, ਤਿਉਂ-ਤਿਉਂ ਇਹ ਧਰਮ ਦੇ ਨਿਯਮਾਂ ਵਿੱਚ ਵਧੇਰੇ ਪੱਕਾ ਹੁੰਦਾ ਗਿਆ। ਇੱਕ ਵਾਰੀ ਸ਼੍ਰੀ ਨਰਹਰ ਸੇਠ ਜੀ ਆਪਣੇ ਧਰਮ ਪਤਨੀ ਅਤੇ ਪੁੱਤਰ ਦਾਮ ਸੇਠ, ਜਿਨ੍ਹਾਂ ਦੀ ਉਮਰ ਉਸ ਵਕਤ ਚੌਦਾਂ ਸਾਲ ਦੀ ਸੀ, ਸਮੇਤ ਸ਼੍ਰੀ ਪੰਢਰਪੁਰ ਦੀ ਵਾਰੀ ਦੇਣ ਗਏ ਤਾਂ ਵਾਹਿਗੁਰੂ ਦਾ ਭਾਣਾ ਐਸਾ ਵਰਤਿਆ ਕਿ ਉਹ ਇੱਕਦਮ ਬਿਮਾਰ ਹੋ ਗਏ ਅਤੇ ਐਸੀ ਅਵਸਥਾ ਆ ਗਈ ਕਿ ਬਚਣ ਦੀ ਕੋਈ ਉਮੀਦ ਨਾ ਰਹੀ। ਅਖੀਰ ਨੂੰ ਅੰਤ ਸਮਾਂ ਜਾਣ ਕੇ ਉਹਨਾਂ ਆਪਣੇ ਸਪੁੱਤਰ ਦਾਮ ਸੇਠ ਨੂੰ ਆਪਣੇ ਪਾਸ ਬੁਲਾਇਆ ਤੇ ਤਾਕੀਦ ਕੀਤੀ, ਹੇ ਬੇਟਾ, ਮੇਰੀ ਅੰਤਮ ਸਿੱਖਿਆ ਯਾਦ ਰੱਖੀਂ ਕਿ ਪੰਢਰਪੁਰ ਦੇ ਮੰਦਰ ਦੀ ਯਾਤਰਾ ਦਾ ਕਦੀ ਨਾਗਾ ਨਾ ਪਾਵੀਂ। ਸ਼੍ਰੀ ਦਾਮ ਸੇਠ ਜੀ ਦੇ ਪੂਜਯ ਪਿਤਾ ਜੀ ਚਲਾਣਾ ਕਰ ਗਏ। ਵਾਹਿਗੁਰੂ ਦੀ ਨੇਤ ਐਸੀ ਹੋਈ ਕਿ ਇਸ ਦੇ ਦੂਜੇ ਹੀ ਦਿਨ ਉਹਨਾਂ ਦੀ ਪਰਮ ਪਿਆਰੀ ਮਾਤਾ ਜੀ ਵੀ ਸਦਾ ਦਾ ਵਿਛੋੜਾ ਦੇ ਗਏ। ਮਾਤਾ ਪਿਤਾ ਜੀ ਦੇ ਇਸ ਅਚਾਨਕ ਵਿਛੋੜੇ ਦੀ ਸੱਟ ਨੂੰ ਸਹਾਰ ਕੇ ਤੇ ਸ਼੍ਰੀ ਵਿਠਲ ਜੀ ਦਾ ਭਾਣਾ ਸਿਰ ਭਰ ਮੰਨ ਕੇ ਦਾਮ ਸੇਠ ਜੀ ਆਪਣੇ ਪਿੰਡ ਵਾਪਸ ਆ ਗਏ ਅਤੇ ਆਪਣੇ ਪਿਤਾ ਜੀ ਦੇ ਕਾਰ ਵਿਹਾਰ ਨੂੰ ਉਸੇ ਤਰ੍ਹਾਂ ਚਲਾਉਣਾ ਸ਼ੁਰੂ ਕਰ ਦਿੱਤਾ। ਕੁਝ ਸਮਾਂ ਬਤੀਤ ਹੋਣ ਪਰ ਕਲਿਆਣ ਨਾਮੀ ਨਗਰ ਦੇ ਰਹਿਣ ਵਾਲੇ ਸ਼੍ਰੀ ਗੋਬਿੰਦ ਸੇਠ ਨਾਮ ਦੇ ਇੱਕ ਵੱਡੇ ਵਪਾਰੀ ਨੇ ਆਪਣੀ ਸਪੁੱਤਰੀ ਸ਼੍ਰੀ ਗੁਣਾ ਬਾਈ ਜੀ ਦਾ ਵਿਆਹ ਸ਼੍ਰੀ ਦਾਮ ਸੇਠ ਜੀ ਨਾਲ ਕਰ ਦਿੱਤਾ। ਇਸ ਤੋਂ ਕੁਝ ਸਮਾਂ ਪਸ਼ਚਾਤ ਸ਼੍ਰੀ ਦਾਮ ਸੇਠ ਜੀ ਦੇ ਗ੍ਰਹਿ ਵਿਖੇ ਕੰਨਿਆ ਨੇ ਜਨਮ ਲਿਆ, ਜਿਸ ਦਾ ਨਾਮ ਉਹਨਾਂ ਆਓ ਬਾਈ ਰੱਖਿਆ। ਸ਼੍ਰੀ ਦਾਮ ਸੇਠ ਜੀ ਦੀ ਧਰਮ ਪਤਨੀ ਦੇ ਮਨ ਅੰਦਰ ਇਸ ਗੱਲ ਦੀ ਇੱਛਾ ਉਤਪੰਨ ਹੋਈ ਕਿ ਮੇਰੀ ਕੁੱਖ ਤੋਂ ਸਪੁੱਤਰ ਦਾ ਜਨਮ ਹੋਵੇ। ਇਹ ਇੱਛਾ ਦਿਨੋਂ ਦਿਨ ਵੱਧਦੀ ਗਈ ਤੇ ਤੀਬਰ ਹੁੰਦੀ ਗਈ।
ਸ਼੍ਰੀ ਦਾਮ ਸੇਠ ਜੀ ਆਪਣੇ ਕਾਰ ਵਿਹਾਰ ਨੂੰ ਹੋਰ ਵਧਾਉਣ ਦੀ ਖਾਤਰ ਅਤੇ ਆਪਣੇ ਇਸ਼ਟ ਦੇਵ ਦੇ ਨਿੱਤਾ ਪ੍ਰਤੀ ਦਰਸ਼ਨ ਕਰਨ ਦੀ ਲਾਲਸਾ ਕਰਕੇ ਸ਼੍ਰੀ ਪੰਢਰਪੁਰ ਹੀ ਆ ਰਹੇ। ਸ਼੍ਰੀ ਮਾਤਾ ਗੌਣਾ ਬਾਈ ਨੇ ਇੱਕ ਦਿਨ ਆਪਣੇ ਇਸ਼ਟ ਦੇਵ ਦੇ ਚਰਨਾਂ ਵਿੱਚ ਬਿਰਤੀ ਜੋੜ ਕੇ ਇੱਕ ਮਨ ਹੋ ਕੇ ਪੁੱਤਰ ਦੀ ਯਾਚਨਾ ਕੀਤੀ, ਜੋ ਵਾਹਿਗੁਰੂ ਦੀ ਦਰਗਾਹ ਵਿੱਚ ਪ੍ਰਵਾਨ ਹੋ ਗਈ। ਜਦੋਂ ਸੂਰਜ ਦੀ ਗਰਮੀ ਅੱਤ ਦਰਜੇ ਤੇ ਪਹੁੰਚ ਜਾਂਦੀ ਹੈ ਅਤੇ ਇਸ ਤਪਸ ਨਾਲ ਸੰਸਾਰ ਵਾਸੀ ਜੀਵ ਦੁਖੀ ਹੁੰਦੇ ਹਨ ਔਰ ਇਸਤਰੀ ਪੁਰਸ਼ ਬਾਲ ਬਿਰਧ ਸਭ ਇਸ ਕਸ਼ਟ ਕਰਕੇ ਵਿਲੂੰ ਵਿਲੂੰ ਕਰਦੇ ਹਨ, ਤਾਂ ਉਸ ਵਾਹਿਗੁਰੂ ਆਪਣੀ ਸਾਜੀ ਹੋਈ ਸ੍ਰਿਸ਼ਟੀ ਦੇ ਇਸ ਦੁੱਖ ਨੂੰ ਦੇਖ ਕੇ ਜਰ ਨਹੀਂ ਸਕਦਾ। ਉਹ ਮਿਹਰ ਦੇ ਘਰ ਵਿੱਚ ਆਉਂਦਾ ਹੈ ਤੇ ਉਸ ਦੀ ਦਿਆਲਤਾ ਬਾਰਿਸ਼ ਦਾ ਰੂਪ ਧਾਰਨ ਕਰਕੇ ਵਰਸਦੀ ਹੈ ਤੇ ਜੀਵ ਜੰਤ ਦੇ ਸੇਕ ਰੂਪੀ ਦੁੱਖ ਨੂੰ ਦੂਰ ਕਰਨ ਲਈ ਠੰਡ ਵਰਤ ਜਾਂਦੀ ਹੈ। ਜਦ ਰਾਤ ਦਾ ਅੰਧੇਰਾ ਦੋਹੀਂ ਪਾਸੀਂ ਪਸਰ ਜਾਂਦਾ ਹੈ ਤੇ ਸੰਸਾਰ ਵਾਸੀ ਜੀਵਾਂ ਨੂੰ ਕੁਝ ਸੁੱਝਦਾ ਨਹੀਂ, ਤਾਂ ਉਹ ਸਿਰਜਣਹਾਰ ਦੀ ਦਿਆਲਤਾ ਸੂਰਜ ਦਾ ਰੂਪ ਧਾਰਨ ਕਰਕੇ ਪ੍ਰਗਟ ਹੁੰਦੀ ਹੈ ਅਤੇ ਪ੍ਰਕਾਸ਼ ਕਰਕੇ ਸਭ ਅੰਧੇਰਾ ਦੂਰ ਕਰ ਦਿੰਦੀ ਹੈ। ਠੀਕ ਇਸੇ ਤਰ੍ਹਾਂ ਜਦੋਂ ਸੰਸਾਰ ਦੇ ਲੋਕ ਵਿਸ਼ੇ ਵਿਕਾਰਾਂ ਦੀ ਤਪਸ਼ ਨਾਲ ਸੜਨ ਲੱਗ ਪੈਂਦੇ ਹਨ ਅਤੇ ਲੋਕ ਇਹਨਾਂ ਦੇ ਸੇਕ ਨਾਲ ਅਤਿਅੰਤ ਦੁਖੀ ਹੁੰਦੇ ਹਨ, ਜਦੋਂ ਮਾਤ ਲੋਕ ਦੇ ਵਾਸੀ ਅਗਿਆਨਤਾ ਦੇ ਅੰਧੇਰੇ ਵਿੱਚ ਫਸ ਜਾਂਦੇ ਹਨ ਤੇ ਉਹਨਾਂ ਨੂੰ ਕੋਈ ਰਸਤਾ ਨਹੀਂ ਦਿਸਦਾ ਔਰ ਥਾਂ-ਥਾਂ ਭਟਕਦੇ ਤੇ ਠੇਡੇ ਖਾਂਦੇ ਫਿਰਦੇ ਹਨ, ਤਾਂ ਉਹ ਦਿਆਲੂ ਪਿਤਾ ਸੰਸਾਰ ਪਰ ਮਿਹਰ ਦੀ ਨਜ਼ਰ ਕਰਦਾ ਹੈ ਔਰ ਆਪਣੀ ਅਲੌਕਿਕ ਸ਼ਕਤੀ ਦੇ ਕੇ ਆਪਣੇ ਕਿਸੇ ਪਿਆਰੇ ਨੂੰ ਸੰਸਾਰ ਪਰ ਭੇਜਦਾ ਹੈ, ਜੋ ਪ੍ਰਗਟ ਹੋ ਕੇ ਆਪਣੇ ਸ਼ੁਭ ਬਚਨਾਂ ਦੀ ਵਰਖਾ ਕਰਦਾ ਹੈ ਤੇ ਸੰਸਾਰ ਉਪ ਤੇ ਸੁੰਦਰ ਉਪਦੇਸ਼ਾਂ ਦਾ ਮੀਂਹ ਵਰਸਾਉਂਦਾ ਹੈ, ਜਿਸ ਨਾਲ ਵਿਸ਼ੇ ਵਿਕਾਰਾਂ ਦੀ ਤਪਸ ਦੂਰ ਹੋ ਜਾਂਦੀ ਹੈ ਤੇ ਦੁਨੀਆ ਭਰ ਠੰਡ ਵਰਤ ਜਾਂਦੀ ਹੈ। ਉਹਨਾਂ ਮਹਾਸ਼ਕਤੀਮਾਨ ਪੁਰਸ਼ਾਂ ਦੇ ਉੱਤਮ ਉਪਦੇਸ਼ਾਂ ਤੇ ਸ਼ੁਭ ਵਿਚਾਰਾਂ ਨਾਲ ਅਗਿਆਨਤਾ ਦਾ ਅੰਧੇਰਾ ਦੂਰ ਹੋ ਜਾਂਦਾ ਹੈ ਤੇ ਗਿਆਨ ਦਾ ਸੂਰਜ ਪ੍ਰਕਾਸ਼ ਕਰਦਾ ਹੈ। ਬਸ ਦੁਨੀਆ ਸੁਖੀ ਵਸਦੀ ਹੈ ਤੇ ਸੰਸਾਰ ਵਾਸੀ ਜੀਵ ਕਲੇਸ਼ਾਂ ਤੋਂ ਛੁਟਕਾਰਾ ਪਾ ਜਾਂਦੇ ਹਨ। ਜਦ ਸਾਰੇ ਸੰਸਾਰ ਪਰ ਅਗਿਆਨਤਾ ਦਾ ਘੋਰ ਅੰਧੇਰਾ ਛਾ ਗਿਆ, ਖਾਸ ਕਰ ਮਹਾਰਾਸ਼ਟਰ ਦੇਸ਼ ਵਾਲੇ ਵਾਹਿਗੁਰੂ ਨੂੰ ਭੁੱਲ ਗਏ ਅਤੇ ਉਹ ਸਰਵ ਵਿਆਪੀ ਅਕਾਲ ਪੁਰਖ ਦੀ ਪੂਜਾ ਛੱਡ ਕੇ ਕਿਰਤਮ ਵਸਤੂਆਂ ਦੀ ਪੂਜਾ ਵਿੱਚ ਲਪਟ ਹੋ ਗਏ। ਜਦੋਂ ਇਹ ਅਕਾਲ ਪੁਰਖ ਦੇ ਪੈਦਾ ਕੀਤੇ ਹੋਏ ਆਦਮੀ ਜਾਤ ਪਾਤ, ਗਰੀਬ ਅਮੀਰ, ਪੜ੍ਹੇ ਅਨਪੜ੍ਹ, ਦੇਸ਼ ਪ੍ਰਦੇਸ਼ ਦੇ ਵਿਤਕਰੇ ਕਰਕੇ ਇੱਕ ਦੂਜੇ ਤੋਂ ਨਫ਼ਰਤ ਕਰਨ ਲੱਗ ਪਏ, ਬਲਕਿ ਆਪਣੀਆਂ ਕੁਟਿਲ ਚਾਲਾਂ ਕਰਕੇ ਇੱਕ ਹਿੱਸੇ ਨੂੰ ਸਦਾ ਲਈ ਦਬਾ ਰੱਖਣ ਜਾਂ ਆਪਣੇ ਗੁਲਾਮ ਬਣਾਉਣ ਲਈ ਕਈ ਤਰ੍ਹਾਂ ਦੀਆਂ ਕੁਟਿਲ ਚਾਲਾਂ ਚੱਲਣ ਲੱਗ ਪਏ।
ਤਾਂ ਉਹ ਵਾਹਿਗੁਰੂ ਦੀਨਾਂ ਦੇ ਦੁੱਖ ਦੂਰ ਕਰਨ ਲਈ ਤਤਪਰ ਹੋਇਆ ਅਤੇ ਉਪਦੇਸ਼ ਦੁਆਰਾ ਇਸ ਅਗਿਆਨਤਾ ਦੇ ਦੁੱਖ ਅਤੇ ਹੰਕਾਰ ਦੀ ਪੀੜਾ ਨੂੰ ਦੂਰ ਕਰਨ ਲਈ ਆਪਣੀ ਆਤਮ ਸੱਤਾ ਬਖਸ਼ ਕੇ ਮਹਾਰਾਸ਼ਟਰ ਦੇ ਦੇਸ਼ ਦੇ ਜ਼ਿਲ੍ਹਾ ਸੋਲਾਪੁਰ ਦੇ ਪ੍ਰਸਿੱਧ ਨਗਰ, ਬਲਕਿ ਉਸ ਇਲਾਕੇ ਦੇ ਉੱਘੇ ਤੀਰਥ ਸ੍ਰੀ ਪੰਢਰਪੁਰ ਵਿਖੇ ਪੂਜਯ ਪਿਤਾ ਸ੍ਰੀ ਦਾਮ ਸ਼ੇਠ ਅਤੇ ਪਰਮ ਸਤਿਕਾਰਯੋਗ ਸ਼੍ਰੀ ਮਾਤ ਗੌਣਾ ਬਾਈ ਦੇ ਗ੍ਰਹਿ ਵਿਖੇ ਕੱਤਕ ਸੁਦੀ ਇਕਾਦਸ਼ੀ ਐਤਵਾਰ ਦੇ ਦਿਨ ਪ੍ਰਾਤঃ ਕਾਲ ਸੂਰਜ ਚੜ੍ਹਨ ਸਮੇਂ ਬ੍ਰਹਮ ਗਿਆਨੀ ਸ੍ਰੀ ਭਗਤ ਨਾਮਦੇਵ ਜੀ ਮਹਾਰਾਜ ਨੂੰ ਇਸ ਸੰਸਾਰ ਪਰ ਭੇਜਿਆ। ਭਗਤ ਜੀ ਦੇ ਜਨਮ ਹੋਣ ਪਰ ਮਾਤਾ ਪਿਤਾ ਨੂੰ ਅਤਿਅੰਤ ਖੁਸ਼ੀ ਅਤੇ ਹੋਰ ਭਰਾ ਭਾਈਆਂ ਅਤੇ ਸਾਕ ਸੰਬੰਧੀਆਂ ਨੂੰ ਬੇਅੰਤ ਪ੍ਰਸੰਨਤਾ ਹੋਈ। ਬਾਲਕ ਦੇ ਜਨਮ ਹੋਣ ਦੇ ਬਾਰਾਂ ਦਿਨ ਉਪਰੰਤ ਨਾਮ ਸੰਸਕਾਰ ਕੀਤਾ ਗਿਆ। ਸੱਜਣ ਮਿੱਤਰ ਸਾਕ ਸੰਬੰਧੀ ਮੇਲ ਜੋਲ ਇਕੱਤਰਿਤ ਹੋਏ। ਸਭ ਨੇ ਵਧਾ ਵਧਾਈਆਂ ਦਿੱਤੀਆਂ, ਬਾਲਕ ਨੂੰ ਸ਼ਗਨ ਪਾਏ ਅਤੇ ਵਿਦਵਾਨ ਪੁਰਸ਼ਾਂ ਨੇ ਇਹਨਾਂ ਦਾ ਨਾਮ ਨਾਮਦੇਵ ਰੱਖਿਆ। ਇਸ ਇਕੱਤਰਤਾ ਵਿੱਚ ਆਏ ਇੱਕ ਵਿਦਵਾਨ ਪੁਰਸ਼ ਨੇ ਬਾਲਕ ਦੇ ਚਿਹਨ ਚੱਕਰ ਨੂੰ ਵੇਖ ਕੇ ਕਿਹਾ, ਇਸ ਬਾਲਕ ਦਾ ਮੁਖੜਾ ਬੜਾ ਪ੍ਰਕਾਸ਼ਮਾਨ ਤੇ ਮੋਹਣੀ ਮੂਰਤ ਹੈ। ਇਹ ਬੜੇ ਭਾਗਾਂ ਵਾਲਾ ਜੀਵ ਹੈ। ਇਹ ਹਰੀ ਭਗਤ ਤੇ ਮਹਾਂਪੁਰਸ਼ ਹੋਵੇਗਾ। ਬਾਲਕ ਨਾਲ ਮਾਤਾ ਦਾ ਪਿਆਰ ਤਾਂ ਅਕਸਰ ਅਧਿਕ ਹੀ ਹੁੰਦਾ ਹੈ, ਪਰ ਇਹਨਾਂ ਦੇ ਪਿਤਾ ਜੀ ਦਾ ਪਿਆਰ ਵੀ ਪੁੱਤਰ ਨਾਲ ਬਹੁਤ ਸੀ। ਸ਼੍ਰੀ ਨਾਮਦੇਵ ਜੀ ਦੀ ਉਮਰ ਜਦ ਹਾਲਾਂ ਦੋ ਸਾਲ ਦੀ ਹੀ ਸੀ ਤਾਂ ਉਹ ਹਰ ਸਮੇਂ ਆਪਣੀ ਪਿਆਰ ਭਰੀ ਤੋਤਲੀ ਜ਼ਬਾਨ ਨਾਲ ਵਿਠਲ ਵਿਠਲ ਦਾ ਸਿਮਰਨ ਕਰਦੇ ਰਹਿੰਦੇ, ਜੋ ਸਭ ਨੂੰ ਅਤਿਅੰਤ ਪਿਆਰਾ ਲੱਗਦਾ ਸੀ। ਅੱਗ ਦਾ ਧਰਮ ਹੈ ਸਾੜਨਾ, ਪਰ ਜਿੱਥੇ ਇਸ ਦੇ ਮੁਕਾਬਲੇ ਪਰ ਸ਼ੀਤਲਤਾ ਵਧੀਕ ਹੋਵੇ, ਉੱਥੇ ਇਸ ਦਾ ਸਾੜਨ ਦਾ ਸੁਭਾਅ ਕਿਸ ਤਰ੍ਹਾਂ ਮੁਕਾਬਲਾ ਕਰ ਸਕਦਾ ਹੈ। ਇਸੇ ਤਰ੍ਹਾਂ ਦੀ ਇੱਕ ਵਾਰਤਾ ਭਗਤ ਜੀ ਦੇ ਬਾਲ ਜੀਵਨ ਵਿੱਚ ਆਉਂਦੀ ਹੈ। ਇੱਕ ਦਿਨ ਭਗਤ ਜੀ ਦੀ ਪੂਜਯ ਮਾਤਾ ਜੀ ਨੇ ਪ੍ਰਸ਼ਾਦ ਪਾਣੀ ਤਿਆਰ ਕਰਕੇ ਚੌਂਕੇ ਵਿਚਲਾ ਚੁੱਲ੍ਹਾ ਪ੍ਰਫੁੱਲਤ ਕੀਤਾ, ਅਰਥਾਤ ਅਗਨੀ ਜਲਾਈ, ਤੇ ਆਪ ਕਿਸੇ ਕੰਮ ਬਾਹਰ ਚਲੀ ਗਈ। ਜਦ ਅੱਗ ਦੀਆਂ ਲਾਟਾਂ ਉੱਚੀਆਂ ਹੋਈਆਂ ਤੇ ਉਹਨਾਂ ਦਾ ਪ੍ਰਕਾਸ਼ ਔਰ ਚਮਕ ਤੇਜ਼ ਹੋਈ, ਉੱਧਰ ਪਾਸ ਹੀ ਬਾਲ ਅਵਸਥਾ ਵਿੱਚ ਭਗਤ ਜੀ ਬੈਠੇ ਸਨ। ਉਹਨਾਂ ਨੂੰ ਇਹ ਪ੍ਰਕਾਸ਼ ਔਰ ਚਮਕ ਬਹੁਤ ਪਿਆਰੀ ਲੱਗੀ ਤੇ ਉਸ ਵਿੱਚ ਈਸ਼ਵਰੀ ਜਲਵਾ ਭਾਸਿਆ। ਉਹ ਆਪਣੀ ਸਰਲ ਬੁੱਧੀ, ਪਿਆਰ ਅਵਸਥਾ ਤੇ ਮਨੋਵੇਗ ਵਿੱਚ ਅੱਗੇ ਵਧੇ ਅਤੇ ਉਸ ਜੋਤੀ ਨੂੰ ਜੱਫੀ ਪਾ ਲਈ। ਅਸੀਂ ਉੱਪਰ ਲਿਖਿਆ ਕਿ ਅੱਗ ਦਾ ਸੁਭਾਅ ਭਾਵੇਂ ਸਾੜ ਦੇਣਾ ਹੈ, ਪਰ ਜਿੱਥੇ ਸੀਤਲਤਾ ਵਧੇਰੇ ਹੋਵੇ, ਉੱਥੇ ਇਹ ਮੁਕਾਬਲਾ ਨਹੀਂ ਕਰ ਸਕਦੀ। ਠੀਕ ਇਸੇ ਤਰ੍ਹਾਂ ਉਸ ਸਮੇਂ ਭਗਤ ਜੀ ਦੀ ਉਮਰ ਭਾਵੇਂ ਬਹੁਤ ਛੋਟੀ ਸੀ, ਪਰ ਸ਼ੀਤਲਤਾ ਵਧੇਰੇ ਸੀ। ਨਾਲੇ ਭਗਤ ਜੀ ਨੂੰ ਤਾਂ ਉਹ ਅੱਗ ਭਾਸਦੀ ਨਹੀਂ ਸੀ, ਉਹਨਾਂ ਨੂੰ ਤਾਂ ਉਹ ਪ੍ਰਕਾਸ਼ ਈਸ਼ਵਰੀ ਜੋਤ ਦਿਸ ਰਹੀ ਸੀ, ਜਿਸ ਕਰਕੇ ਉਹ ਉਸ ਨਾਲ ਲਿਪਟ ਗਏ ਤੇ ਉਸ ਨਾਲ ਇੱਕ ਸਰੂਪ ਹੋ ਗਏ ਔਰ ਇਸ ਬਾਲ ਅਵਸਥਾ ਵਿੱਚ ਹੀ ਨਾਮੇ ਨਾਰਾਇਣ ਨਾਹੀ ਭੇਦ ਵਾਲਾ ਸਮਾਂ ਬੱਝ ਗਿਆ। ਮਾਤਾ ਜੀ ਨੇ ਜਦ ਦੂਰ ਤੋਂ ਹੀ ਆਪਣੇ ਬੱਚੇ ਨੂੰ ਅੱਗ ਨਾਲ ਜੱਫਾ ਮਾਰਦੇ ਤੱਕਿਆ ਤਾਂ ਡਰ ਗਈ ਤੇ ਆ ਕੇ ਬਾਲਕ ਨੂੰ ਛੇਤੀ ਨਾਲ ਚੁੱਕ ਲਿਆ, ਪਰ ਜਦੋਂ ਉਸਨੇ ਅੱਗ ਨੂੰ ਸ਼ੀਤਲ ਹੋਈ ਦੇਖਿਆ ਤਾਂ ਅਚਰਜ ਰਹਿ ਗਈ। ਜਦ ਇਸ ਅਦਭੁਤ ਕੌਤਕ ਦੀ ਵਾਰਤਾ ਗਲੀ ਗੁਆਂਢ ਦੇ ਲੋਕਾਂ ਨੇ ਸੁਣੀ ਤਾਂ ਸਭ ਅਚੰਭਿਤ ਰਹਿ ਗਏ ਤੇ ਇਸ ਬਾਲਕ ਨੂੰ ਸ਼ਕਤੀਵਾਨ ਸਮਝ ਕੇ ਸਤਿਕਾਰ ਕਰਨ ਲੱਗੇ। ਭਗਤ ਜੀ ਦੇ ਬਜ਼ੁਰਗ ਕਈ ਪੀੜ੍ਹੀਆਂ ਤੋਂ ਪੱਕੇ ਧਰਮ ਧਾਰਨੀ ਅਤੇ ਨਿਤਨੇਮੀ ਚਲੇ ਆਉਂਦੇ ਸਨ ਅਤੇ ਇਸ ਖਾਨਦਾਨ 'ਤੇ ਪਰਮਾਤਮਾ ਦੀ ਐਸੀ ਕਿਰਪਾ ਰਹੀ ਹੈ ਕਿ ਜੇ ਜਿਉਂ-ਜਿਉਂ ਪੀੜ੍ਹੀ ਬਦਲਦੀ ਰਹੀ, ਤਿਉਂ-ਤਿਉਂ ਇਹ ਧਰਮ ਦੀ ਰੁਚੀ ਵੱਧਦੀ ਹੀ ਗਈ। ਇਸੇ ਪ੍ਰਭਾਵ ਕਰਕੇ ਭਗਤ ਜੀ ਦੇ ਪੂਜਯ ਪਿਤਾ ਜੀ ਦਾਮ ਸੇਠ ਜੀ ਆਪਣੇ ਧਾਰਮਿਕ ਖਿਆਲਾਂ ਵਿੱਚ ਬੜੇ ਦ੍ਰਿੜ ਅਤੇ ਆਪਣੇ ਨਿਤਨੇਮ ਦੇ ਪੱਕੇ ਸਨ। ਉਹ ਰੋਜ਼ ਅੰਮ੍ਰਿਤ ਵੇਲੇ ਉੱਠਦੇ ਅਤੇ ਇਸ਼ਨਾਨ ਪਾਣ ਕਰਕੇ ਮੰਦਰ ਵਿੱਚ ਸ਼੍ਰੀ ਠਾਕੁਰ ਜੀ ਦੀ ਪੂਜਾ ਕਰਨ ਜਾਂਦੇ ਸਨ। ਇਸ ਧਾਰਮਿਕ ਨਿੱਤਕਰਮ ਲਈ ਉਹਨਾਂ ਨੇ ਖਾਸ ਬਹੁਮੁੱਲੀਆਂ ਚੀਜ਼ਾਂ ਬਣਾਈਆਂ ਹੋਈਆਂ ਸਨ। ਠਾਕੁਰ ਜੀ ਦੇ ਭੋਗ ਲਵਾਉਣ ਲਈ ਦੁੱਧ ਵਾਸਤੇ ਕਪਲ ਗਊ ਰੱਖੀ ਹੋਈ ਸੀ। ਸ਼੍ਰੀ ਦਾਮ ਸੇਠ ਜੀ ਪਿਤਾ ਪੁਰਖੀ ਰੀਤ ਅਤੇ ਧਰਮ ਨਿਯਮ ਅਨੁਸਾਰ ਇਹ ਨਿੱਤ ਕਰਮ ਕਰਦੇ ਸਨ ਕਿ ਮੰਦਰ ਵਿੱਚ ਜਾਣਾ, ਉੱਥੇ ਮੂਰਤੀ ਦੀ ਪੂਜਾ ਕਰਨੀ ਤੇ ਭੋਗ ਲਿਆਉਣ ਤੇ ਦੁੱਧ ਲੈ ਜਾਣਾ ਔਰ ਮੰਦਰ ਅੰਦਰ ਰੱਖ ਕੇ ਘੰਟੀ ਵਜਾਉਣੀ ਤੇ ਵਾਪਸ ਆ ਜਾਣਾ। ਚੂੰਕਿ ਦੁਨੀਆ ਵਿੱਚ ਉਸ ਸਮੇਂ ਇਸ ਤਰ੍ਹਾਂ ਦੀ ਕਿਰਤਮ ਪੂਜਾ ਦਾ ਰਿਵਾਜ ਹੋਣ ਕਰਕੇ ਉਸ ਸਿਰਜਣਹਾਰ ਦੇ ਜੀਵ ਆਪਣੇ ਅਸਲੀ ਨਿਸ਼ਾਨੇ ਅਰਥਾਤ ਵਾਹਿਗੁਰੂ ਦੀ ਭਗਤੀ ਤੋਂ ਭੁੱਲੇ ਹੋਏ ਸਨ। ਇਸ ਉਕਤ ਭੁਲੇਖੇ ਨੂੰ ਦੂਰ ਕਰਨ ਵਾਸਤੇ ਹੀ ਸ਼੍ਰੀ ਨਾਮਦੇਵ ਜੀ ਮਹਾਰਾਜ ਨੇ ਜਨਮ ਧਾਰਿਆ ਸੀ। ਭਗਤ ਜੀ ਨੇ ਇਸ ਅਗਿਆਨ ਨੂੰ ਦੂਰ ਕਰਨ ਲਈ ਆਪਣੇ ਘਰ ਤੋਂ ਹੀ ਗਣੇਸ਼ਾ ਦੇ ਨਵਾਂ ਅਰਥਾਤ ਕੰਮ ਆਰੰਭ ਕਰਨਾ ਚੰਗਾ ਜਾਣਿਆ। ਉਹਨਾਂ ਇਸ ਛੋਟੀ ਅਵਸਥਾ ਵਿੱਚ ਹੀ ਆਪਣੇ ਪਿਤਾ ਜੀ ਨੂੰ ਆਖਣਾ ਸ਼ੁਰੂ ਕਰ ਦਿੱਤਾ, ਪਿਤਾ ਜੀ, ਮੈਨੂੰ ਵੀ ਆਗਿਆ ਦਿਓ ਕਿ ਮੈਂ ਇੱਕ ਦਿਨ ਮੈਂ ਵੀ ਠਾਕੁਰ ਜੀ ਦੀ ਪੂਜਾ ਕਰ ਆਪ ਕਰਾਂ। ਇਸ ਪਰ ਪਿਤਾ ਨੇ ਕਿਹਾ, ਬੇਟਾ, ਤੇਰੀ ਅਵਸਥਾ ਅਜੇ ਛੋਟੀ ਹੈ, ਜਦ ਤੂੰ ਵੱਡਾ ਹੋਵੇਂਗਾ ਤਾਂ ਬੇਸ਼ੱਕ ਰੋਜ਼ ਹੀ ਪੂਜਾ ਕਰਿਆ ਕਰੀਂ। ਸ਼੍ਰੀ ਨਾਮਦੇਵ ਜੀ ਨੇ ਪਿਤਾ ਜੀ ਨੂੰ ਬੜੇ ਪਿਆਰ ਨਾਲ ਕਿਹਾ, ਪਿਤਾ ਜੀ, ਆਪ ਇੱਕ ਦਿਨ ਮੈਨੂੰ ਆਗਿਆ ਦੇ ਕੇ ਦੇਖ ਲਵੋ, ਮੈਂ ਪੂਰਨ ਵਿਧੀ ਅਨੁਸਾਰ ਠਾਕੁਰ ਜੀ ਦੀ ਪੂਜਾ ਕਰਾਂਗਾ।
ਇਹ ਪਰ ਉਹਨਾਂ ਦੇ ਪਿਤਾ ਜੀ ਨੇ ਇਨਕਾਰ ਕੀਤਾ, ਜਿਸ ਦਿਨ ਮੈਂ ਕਿਤੇ ਬਾਹਰ ਜਾਵਾਂਗਾ, ਉਸ ਦਿਨ ਤੂੰ ਪੂਜਾ ਕਰੀਂ।